ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ, ਅ, ਉਹਨਾਂ ਦੇ ਕੋਲ ਮਸਜਿਦ ਦੇ ਲਈ ਜਗ੍ਹਾ ਨਹੀਂ ਸੀਗੀ ਔਰ ਉਹ ਆਪਣੇ ਘਰ 'ਚ ਹੀ ਨਮਾਜ਼ ਪੜ੍ਹਦੇ ਸੀ ਤੇ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨਮਾਜ਼ ਪੜ੍ਹਨ ਲਈ ਸ਼ੁੱਕਰਵਾਰ ਨੂੰ ਜਾਂਦੇ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੇ ਹੀ ਜ਼ਿਮੀਂਦਾਰ ਭਾਈਚਾਰੇ ਨੇ ਅ, ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ ਮੇਨ ਸੜਕ ਦੇ ਉੱਤੇ ਇਹ ਮਸਜਿਦ ਦੇ ਲਈ ਜਗ੍ਹਾ ਜਿਹੜੀ ਹੈ, ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜ੍ਹਨ ਦੇ ਲਈ ਡੋਨੇਟ ਕੀਤੀ ਹੈ। ਮੈਂ ਸਮਝਦਾ ਕਿ ਅੱਜ ਦੇ ਦੌਰ 'ਚ ਜਦੋਂ ਕਿ ਭਾਰਤ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ, ਤੇ ਇੱਕ ਵਾਰੀ ਫਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸੁਨੇਹਾ, ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸੁਨੇਹਾ ਜਿਹੜਾ ਹੈ, ਉਹ ਇਸ ਪਿੰਡ ਦੇ ਸਿੱਖ ਭਾਈਚਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ, ਪੂਰੇ ਭਾਰਤ।
ਪ੍ਰੇਰਨਾ ਰੱਬ ਨੇ ਹੀ, ਰੱਬ ਵੱਲੋਂ ਹੀ ਕਹਿ ਲਓ ਹੁਕਮ ਹੋਇਆ ਜੀ। ਮਤਲਬ ਇਹ ਚੀਜ਼ ਦੀ ਵੀ ਘਾਟ ਤਾਂ ਬਹੁਤ ਸਮੇਂ ਤੋਂ ਸੀ, ਪਰ ਇਸ ਬਸ ਹੁਣ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲਓ ਜੀ, ਬਸ ਉਹਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ।